ਜੇ ਸ਼ਾਸਕ ਭ੍ਰਿਸ਼ਟ ਹੋ ਜਾਏ ਤਾਂ ਪ੍ਰਸ਼ਾਸਕ ਆਪਣੇ ਆਪ ਹੋ ਜਾਇਆ ਕਰਦਾ।
ਵਿਚਾਰਾ ਰੇਹੜੀ ਸਾਈਕਲ ਤੇ ਫੇਰੀ ਲਾਉਂਦਾ। ਖਾਨਪੁਰ ਹੁੜਕੇ ਦੇ ਕੋਲ ਸ਼ਾਮ ਨੂੰ ਛੇ ਸਾਢੇ ਛੇ ਵਜੇ ਉਹ ਆਪਣਾ ਸੌਦਾ ਵੇਚ ਕੇ ਘਰ ਨੂੰ ਆ ਰਿਹਾ ਆਪਣੇ।
ਜਿਹੜੇ ਐਮਐਲਏ ਇਹਨਾਂ ਦੇ, ਉਹ ਸ਼ਰੇਆਮ ਲੁੱਟਣ ਤੇ ਲੱਗੇ ਹੈਗੇ ਆ। ਕਿਉਂਕਿ ਜੇ ਮੈਂ ਕਹਿਣਾ ਤਾਂ ਇਹ ਤੇ ਜਿਹੜੀ ਸਾਡੀ ਬੀਬੀ ਜੀ ਇੱਥੇ ਐਮਐਲਏ ਸਾਹਿਬਾ ਬਣੀ ਹੋਈ ਆ, ਸਾਡੀ ਭੈਣ ਆ ਛੋਟੀ, ਪਰ ਮੈਂ ਇਹ ਦੇਖਦਾ ਉਹ ਇਹੀ ਇਹ ਕਿਹਾ ਕਰਦੀ ਸੀ ਕਿ ਐਮਐਲਏ ਤੋਂ ਬਿਨਾਂ ਤਾਂ ਜੁ- ਚੱਪਲ ਨਹੀਂ ਚੋਰੀ ਹੋ ਸਕਦੀ।
ਨਹਿਰ ਦੇ ਨੇੜੇ ਦੋ ਤਿੰਨ ਮੁੰਡਿਆਂ ਨੇ ਉਹਨੂੰ ਰੋਕਿਆ, ਨਾਲ ਤਾਂ ਕੁੱਟਿਆ ਉਹਨੂੰ ਗਰੀਬ ਨੂੰ। ਉਹਦਾ ਮੋਬਾਈਲ ਖੋਹ ਲਿਆ, ਜਿਹੜਾ ਦੋ ਹਜ਼ਾਰ ਦੀ ਸਬਜ਼ੀ ਲੈ ਗਿਆ ਸੀ, ਤਿੰਨ ਹਜ਼ਾਰ ਵੱਟ ਕੇ ਲਿਆ ਹੋਣਾ, ਉਹ ਵੀ ਖੋਹ ਕੇ ਨੱਠ ਗਏ।
ਅੱਜ ਚੱਪਲ ਤਾਂ ਛੱਡੋ ਤੁਸੀਂ, ਲੋਕਾਂ ਦੇ ਘਰ ਲੁੱਟੇ ਜਾ ਰਹੇ ਆ, ਅੰਦਰ ਵੜ ਕੇ ਲੁੱਟੇ ਜਾ ਰਹੇ ਆ।
ਉਹਨੂੰ ਉੱਥੇ ਪਏ ਨੂੰ ਚੱਕ ਕੇ ਕਿਸੇ ਬੰਦੇ ਨੇ ਪਿੰਡ ਪਹੁੰਚਾਇਆ।
ਫਿਰ ਇਟ ਮੀਨ ਇਹਨਾਂ ਦੀ ਸਰਪ੍ਰਸਤੀ ਦੇ ਥੱਲੇ ਸਾਰਾ ਕੁਝ ਹੋ ਰਿਹਾ ਹੈਗਾ।
ਇਹ ਤਰ੍ਹਾਂ ਹੀ ਮਾਨਕਪੁਰ ਅੱਡੇ ਦੇ ਉੱਪਰ
ਕੋਈ ਡਿਵੈਲਪਮੈਂਟ ਨਹੀਂ ਹੋ ਰਹੀ, ਕੋਈ ਕੁਛ ਨਹੀਂ ਹੋ ਰਿਹਾ।
ਦੋ ਦੁਕਾਨਾਂ ਨੂੰ ਪਾੜ ਲੱਗਿਆ।
ਦੋ ਰੋਜ਼ ਦੁਕਾਨਾਂ ਦੇ ਤਾਲੇ ਟੁੱਟ ਰਹੇ ਆ, ਦਸ ਦਸ ਦੁਕਾਨਾਂ ਦੇ ਇੱਕ ਇੱਕ ਦਿਨ ਦੇ ਅੰਦਰ।
ਪੁਲਿਸ ਕੋਲ ਗਏ, ਪੁਲਿਸ ਨੂੰ ਸ਼ਿਕਾਇਤ ਦਿੱਤੀ, ਸੀਸੀ ਕੈਮਰੇ ਦੀਆਂ ਫੋਟੋਆਂ ਦਿਖਾਈਆਂ ਉਹਨਾਂ ਨੂੰ, ਸਾਰਾ ਕੁਝ ਦਿਖਾਇਆ ਵੀ ਬੰਦੇ ਪਛਾਣੇ ਗਏ।
ਤਾਂ ਇਹਦਾ ਇਹਦਾ ਤਾਂ ਕੋਈ ਉਹ ਨਹੀਂ ਬਣਦਾ ਹੈਗਾ। ਮੈਂ ਤੁਹਾਨੂੰ ਦੱਸਾਂ, ਤੁਸੀਂ ਦੇਖੋ ਜਿਹੜਾ ਉਹ ਇੱਥੇ ਪੁਲ ਦਾ ਜਿਹੜਾ ਮਾਮਲਾ ਸੀ, ਲੋਕ ਉਰੇ ਇੰਨੇ ਪਰੇਸ਼ਾਨ ਸੀ, ਮੈਂ ਤੁਹਾਨੂੰ ਦੱਸਾਂ, ਸਾਰਾ ਸ਼ਹਿਰ ਕੱਟ ਗਿਆ ਸੀ।
ਗੁੰਡਾ ਰਾਜ ਬੰਦ ਕਰੋ, ਕਾਨੂੰਨ ਵਿਵਸਥਾ ਬਹਾਲ ਕਰੋ, ਕਾਨੂੰਨ ਵਿਵਸਥਾ ਬਹਾਲ ਕਰੋ,
ਉਹ ਤਾਂ ਬੀਬੀ ਜੀ ਨੇ ਮੈਸੇਜ ਕੀਤਾ ਕਿ ਜਦੋਂ ਤੱਕ ਮੈਂ ਨਹੀਂ ਆਉਂਦੀ, ਮੈਨੇ ਵੀ ਜਿਹੜੇ ਅਧਿਕਾਰੀਆਂ ਨਾਲ ਗੱਲ ਕੀਤੀ, ਕਹਿੰਦੇ ਜੀ ਇਹ ਬਿਲਕੁਲ ਇੱਕ ਤਰੀਕ ਤੋਂ ਸਾਡਾ ਅਸੀਂ ਕੰਪਲੀਟ ਕਰਕੇ ਹਟੇ ਹੈਗੇ ਆ ਤੇ ਇਹ ਬੰਦ ਹੈਗੇ ਆ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਧੰਨਵਾਦ ਜੀ।
ਤਾਂ ਪਰ ਉਹਦੇ ਵਿੱਚ ਜਦੋਂ ਅਸੀਂ ਦੇਖਿਆ ਕਿ ਲੋਕਾਂ ਨੇ ਪ੍ਰੋਟੈਸਟ 'ਚ ਆ ਕੇ ਜਿਹੜਾ ਹੈਗਾ ਵੀ ਸਾਡਾ ਸਾਰਾ ਬੱਚੇ ਉਧਰ ਨੇ, ਆਪ ਇੱਧਰ ਨੇ, ਤਾਂ ਉਹ ਪ੍ਰੋਟੈਸਟ 'ਚ ਆ ਕੇ ਉਹਨਾਂ ਨੇ ਜਿਹੜਾ ਹੈਗਾ ਇਹਨੂੰ ਖੁਲਵਾਤਾ ਹੁਣ।
ਮੈਨੂੰ ਨਾ ਇਹ ਲੱਗ ਰਿਹਾ ਵੀ ਸ਼ਾਇਦ ਇਹ ਬੁਖਲਾ ਗਏ ਹੈ, ਕਿਉਂਕਿ ਇਹਨਾਂ ਨੂੰ ਇਹਨਾਂ ਦੀ ਆਪਦੀ ਪਾਰਟੀ ਨੇ ਵੀ ਨਕਾਰ ਦਿੱਤਾ ਹੈ। ਤੁਹਾਨੂੰ ਪਤਾ ਹੈ ਗਾਂਧੀ ਜੀ ਵੇਲੇ ਇਹਨਾਂ ਨੇ ਕੀ ਕੀਤਾ ਸੀਗਾ, ਤੇ ਤੁਹਾਨੂੰ ਮੈਨੂੰ ਸ਼ਾਇਦ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਦੱਸਣ ਦੀ ਲੋੜ ਨਹੀਂ ਇਹ ਕਿਹੜੀ ਪਾਰਟੀ 'ਚ ਭੱਜ ਰਹੇ ਸੀ ਜੁਆਇਨ ਹੋਣ ਨੂੰ। ਉਸ ਪਾਰਟੀ ਨੇ ਵੀ ਨਕਾਰਤਾ, ਆਪਦੀ ਪਾਰਟੀ ਨੇ ਵੀ ਨਕਾਰਿਆ, ਜਿਹੜੀ ਪਾਰਟੀ 'ਚ ਜੁਆਇਨ ਹੋਣ ਗਏ ਸੀ ਉਹਨਾਂ ਨੇ ਵੀ ਨਕਾਰਤਾ। ਇਸ ਕਰਕੇ ਬੁਖਲਾ ਗਏ ਹੈ। ਜਿਹੜੀ ਇਹਨਾਂ ਦੀ ਆਪਦੀਆਂ ਸੱਚਾਈਆਂ ਨਾ, ਉਹ ਕਹਿੰਦੇ ਬੰਦਾ ਜਦੋਂ ਸਾਰਾ ਦਿਨ ਉਹਨਾਂ ਕਹਾਣੀਆਂ 'ਚ ਹੀ ਰਵੇ, ਉਹ ਰਾਤ ਨੂੰ ਸੁਪਨੇ 'ਚ ਪਈ ਵੀ ਉਹੀ ਆਈ ਜਾਂਦੇ ਆ। ਪਹਿਲਾਂ ਮੈਡਮ ਕਹਿੰਦੇ ਸੀ ਵੀ ਚੱਪਲ ਚੋਰ, ਮੈਨੂੰ ਚੱਪਲ ਚੋਰ ਕਿਹਾ, ਵੀ ਚੱਪਲ ਵੀ ਐਮਐਲਏ ਦੀ ਮਰਜ਼ੀ ਤੋਂ ਬਿਨਾਂ ਚੋਰੀ ਨਹੀਂ ਹੁੰਦੀ। ਮੈਂ ਪਹਿਲਾਂ ਉਹਨਾਂ ਨੂੰ ਕਈ ਵਾਰ ਕਹਿ ਬੈਠੀ, ਮੇਰੇ ਵੱਡੇ ਵੀਰ ਪੜ੍ਹ ਕੇ ਸਮਝ ਲਓ ਥੋੜ੍ਹਾ ਜਿਹਾ ਉਹਦਾ ਮੁਹਾਵਰੇ ਦਾ ਕੀ ਮਤਲਬ ਸੀ। ਇਹਨਾਂ ਨੇ ਹਰ ਚੀਜ਼ ਤੇ ਰਾਜਪੁਰੇ 'ਚ ਕਬਜ਼ੇ ਕੀਤੇ ਹੋਏ ਸੀ, ਹਰ ਬੰਦੇ ਨੂੰ ਡਰਾਇਆ ਹੋਇਆ ਸੀ, ਹਰ ਥਾਂ ਤੇ ਇਹਨਾਂ ਦਾ ਦਖਲ ਸੀ। ਮੈਂ ਉਸ ਲਈ ਕਿਹਾ ਸੀ ਕਿ ਚੱਪਲ ਵੀ ਐਮਐਲਏ ਦੀ ਮਰਜ਼ੀ ਤੋਂ ਬਿਨਾਂ ਇੱਥੇ ਚੋਰੀ ਨਹੀਂ ਹੋ ਸਕਦੀ। ਇਹ ਹੁਣ ਉਹ ਆਪਦੀ ਕਹਾਣੀ ਆਪ ਹੀ ਬਾਰ-ਬਾਰ ਬੋਲੀ ਜਾਂਦੇ ਆ, ਤਾਂ ਮੈਨੂੰ ਤਾਂ ਉਹ ਲੱਗਦਾ ਵੀ ਛੱਜ ਤਾਂ ਬੋਲੇ ਛਾਲਣੀ ਕੀ ਬੋਲੇ। ਇਹ ਮੈਨੂੰ ਨਹੀਂ ਸਮਝ ਆਉਂਦੀ ਵੀ ਇੰਨੇ ਜ਼ਿਆਦਾ ਬੁਖਲਾ ਚੁੱਕੇ ਆ। ਮੈਂ ਇਹਨਾਂ ਨੂੰ ਕਹਿੰਦੀ ਆ, ਵੀਰ ਤੁਹਾਨੂੰ ਤੁਹਾਡੀ ਪਾਰਟੀ ਨੇ ਰਿਜੈਕਟ ਕਰਤਾ, ਤੁਹਾਡੀ ਪਾਰਟੀ ਨੇ ਨਕਾਰਤਾ, ਹੁਣ ਆਰਾਮ ਨਾਲ ਬੈਠੋ। ਸਾਨੂੰ ਲੋਕਾਂ ਨੇ ਮੌਕਾ ਦਿੱਤਾ, ਅਸੀਂ ਉਹਨਾਂ ਦੀ ਸੇਵਾ ਕਰ ਰਹੇ ਹਾਂ, ਸਾਨੂੰ ਸੇਵਾ ਕਰਨ ਦਿਓ।